ਕਾਲਾ ਲੋਗੋ ਕਿ ਨਾ ਹੋਗੋ। ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸੀਵਰ ਡਿਪਾਰਟਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੀਵਰ ਡਿਪਾਰਟਮੈਂਟ ਮੁਰਦਾਬਾਦ, ਸੀਵਰ ਡਿਪਾਰਟਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਸੀਵਰ ਡਿਪਾਰਟਮੈਂਟ ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ। ਜੋ ਛੋਟੀ ਮੋਟੀ ਸਮੱਸਿਆ ਹੁੰਦੀ ਉਹ ਕਰ ਦਿੰਦੇ ਆ, ਲੇਕਿਨ ਜੋ ਨੇਚਰਲੀ ਵੱਡੀ ਸਮੱਸਿਆ ਹੈਗੀ ਆ, ਉਹ ਤੀਹ ਫੁੱਟ ਦੀ ਪੈਪ ਹੈ ਜਿਹਦੇ ਦੋ ਮੋਟਰਾਂ ਚੱਲਦੀਆਂ। ਕਦੇ ਮੋਟਰ ਖਰਾਬ ਹੋ ਜਾਂਦੀ ਹੈ, ਕਦੇ ਪੈਪ ਟੁੱਟ ਜਾਂਦੀ ਹੈ, ਕਦੇ ਬਿਜਲੀ ਨਹੀਂ ਹੁੰਦੀ। ਤੇ ਉਸ ਕਰਕੇ ਸਾਡੇ ਬੱਚੇ ਸਾਡੇ ਬੱਚੇ ਸਾਡੇ ਬੱਚੇ ਲੋਕਾਂ ਨੇ ਨਵਾਂ ਸਾਲ ਖੁਸ਼ੀਆਂ ਨਾਲ ਮਨਾਇਆ, ਅਸੀਂ ਨਵਾਂ ਸਾਲ ਗੰਦਗੀ ਦੇ ਵਿੱਚ ਰਹਿ ਕੇ ਮਨਾਇਆ। ਸਾਡੇ ਬੱਚੇ ਸਾਡੇ ਬੱਚੇ ਸਾਡੇ ਬੱਚੇ ਗੰਦਗੀ ਦੇ ਵਿੱਚ ਰਹਿ ਰਹੇ ਆ। ਆ ਦੋ ਘੰਟੇ ਘੰਟੇ ਬਾਅਦ ਇੱਥੇ ਟੱਪਣਾ ਵੀ ਔਖਾ ਹੋ ਜਾਊਗਾ, ਨਿੱਕੇ ਨਿੱਕੇ ਬੱਚੇ। ਅਸੀਂ ਮਜ਼ਦੂਰ ਬੰਦੇ ਆ, ਸਾਡੇ ਕੋਲ ਕੋਈ ਅਸੀਂ ਮਜ਼ਦੂਰ ਬੰਦੇ ਆ, ਇਹ ਮਜ਼ਦੂਰ ਵਾਲੇ ਬੰਦੇ ਆ, ਇਹਨਾਂ ਕੋਲ ਗੱਡੀਆਂ ਕਾਰਾਂ ਤਾਂ ਨਹੀਂ ਵੀ ਚੁੱਪ ਕਰਕੇ ਟੱਪ ਜਾਣਗੇ। ਸਾਨੂੰ ਨੰਗੇ ਪੈਰੀ ਤੁਰ ਕੇ ਟੱਪਣਾ ਪੈਂਦਾ, ਸਾਡੇ ਜਵਾਕਾਂ ਨੂੰ, ਸਾਡੀਆਂ ਮਾਵਾਂ ਨੂੰ ਚਾਰ ਵਾਰੀ ਆਉਣਾ ਪੈਂਦਾ, ਬੱਚਿਆਂ ਨੂੰ ਲੈ ਕੇ ਜਾਣਾ ਪੈਂਦਾ। ਤੁਸੀਂ ਸਰ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਦੋ ਸਾਲ ਹੋ ਗਿਆ ਇਸੇ ਨਰਕ 'ਚ ਅਸੀਂ ਜ਼ਿੰਦਗੀ ਜੀ ਰਹੇ ਹਾਂ, ਪਰ ਤੁਸੀਂ ਇਹਦੀ ਜੋ ਸਮੱਸਿਆ ਹੈਗੀ ਆ ਉਹ ਪ੍ਰੋਪਰ ਪੱਕੀ ਤੌਰ ਤੇ ਹੱਲ ਕਰ ਦਿਓ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਈਕ।
ਚੁੱਪ ਹੈ। ਜਿਹੜਾ ਮੇਨ
ਕੰਮ ਕਰਦਾ ਇੱਕ ਮਿੰਟ ਸੈਂਡ ਤੈਨੂੰ ਮੈਂ ਦੋ ਮਿੰਟ
ਉਹਦੇ ਤੇ ਤੁਹਾਡੀ ਮੋਟਰ ਲੱਗੀ ਹੋਈ ਹੈ, ਜਦੋਂ ਪਊਗਾ ਤਾਂ ਮੋਟਰ ਚੱਕੀ ਹੋਊਗੀ, ਤਾਂ ਤੁਹਾਡਾ ਪਾਣੀ ਚੱਕੇਗਾ। ਮੋਟਰ ਦਾ ਟੈਂਡਰ ਲਾ ਦਿਓ ਠੀਕ ਹੈ, ਠੇਕੇਦਾਰੀ ਆ ਗਈ। ਕੱਲ ਅੱਜ ਟੈਂਡਰ ਖੋਲ੍ਹਿਆ, ਠੇਕੇਦਾਰ ਆ ਗਿਆ। ਸਾਨੂੰ ਹਦਾਇਤ ਆ ਸੀ ਵੀ ਮਾਘੀ ਮੇਲਾ ਚੌਦਾਂ ਤਰੀਕ ਟੱਪ ਜੂਗਾ, ਉਸ ਤੋਂ ਬਾਅਦ ਕੰਮ ਸ਼ੁਰੂ ਕਰਾਂਗੇ।
ਵੀਰ ਜੀ, ਇੰਨੇ ਦਿਨ ਪਾਣੀ
ਮਤਲਬ ਕਿ ਚੌਦਾਂ ਤਰੀਕ ਨੂੰ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਜਾ ਕੇ ਰਸ਼ ਘੱਟ ਜੂਗਾ। ਸਤਾਰਾਂ, ਅਠਾਰਾਂ ਨੂੰ ਅਸੀਂ ਕੰਮ ਸ਼ੁਰੂ ਕਰਦੇ ਹਾਂ। ਉਹ ਹੈਗਾ ਵੀਹ ਤੋਂ ਪੱਚੀ ਦਿਨ ਦਾ ਕੰਮ। ਤੀਹ ਫੁੱਟ, ਵੀਹ ਫੁੱਟ ਡੂੰਘਾ ਜਾਣਾ ਸੀ, ਠੀਕ ਹੈ। ਉਹ ਤੁਹਾਡਾ ਮੰਨ ਲਓ ਕਿ ਫਰਵਰੀ ਤੋਂ ਪਹਿਲੇ ਹਫ਼ਤੇ ਜਾ ਕੇ ਮੋਟਰ ਚੱਕੀ ਜਾਊ। ਉਹ ਤਾਂ ਲੰਬਾ ਹੱਲ ਹੈ। ਛੋਟਾ ਹੱਲ ਕੀ ਹੈ ਵੀ ਇਸ ਤੋਂ ਪਹਿਲਾਂ ਮੋਟਰ ਦੋ ਨੰਬਰ ਧਰਨਾ ਲੱਗਿਆ, ਤੁਹਾਨੂੰ ਪਤਾ ਹੋਊਗਾ।
ਹਾਂਜੀ ਹਾਂਜੀ, ਉਹ ਵੀ ਦੋ
ਉਧਰ ਨੂੰ ਜਿਹੜੀ ਲਾਈਨ ਚੱਲਦੀ ਹੈ, ਅਸੀਂ ਉਹਦੀ ਸਫਾਈ ਕਰਾਈ ਸੀ। ਹੈਲੋ, ਵੀ ਦੋਵੇਂ ਪਾਸੇ ਪਾਣੀ ਜਾਂਦਾ, ਉਧਰ ਪਾਣੀ ਜਾਈ ਜਾਂਦਾ। ਹੁਣ ਕੀ ਹੈ, ਜਿਹੜੀ ਉਧਰਲੀ ਗਲੀ ਹੈ ਉਹ ਸੁੱਕਣ ਲੱਗ ਗਈ, ਕੋਈ ਤੁ- ਕੋਈ ਲੋਡ ਤੇ ਵਧਣ ਕਰਕੇ ਤੁਹਾਡਾ ਪਾਣੀ ਉਧਰ ਜਾਂਦਾ ਨਹੀਂ ਤੇ ਤੁਹਾਡੇ ਇੱਧਰ ਜਾਂਦਾ। ਦੂਜੀ ਗੱਲ ਤੇ ਸਮੱਸਿਆ ਜ਼ਿਆਦਾ ਆਉਣ ਦਾ ਕਾਰਨ ਕੀ ਹੈ, ਜਦੋਂ ਸੜਕ ਬਣੀ, ਜਦੋਂ ਬੰਦੇ ਮੈਨੂਅਲ ਬਣਾਉਂਦੇ ਆ, ਉਹ ਇੱਟਾਂ ਰੋੜੇ ਦੇ ਵਿੱਚ ਹੀ ਰਹੇ, ਉਹਦੇ ਕਰਕੇ ਪਾਣੀ ਪੀਂਦਾ। ਤੇ ਉਹਦੇ ਵਾਸਤੇ ਕੀ ਕਰਨਾ, ਅੱਜ ਰਾਤ ਨੂੰ ਬੰਦੇ ਲੱਗ ਜਾਂਦੇ ਆ। ਅੱਜ ਰਾਤ ਤੁਹਾਡੇ ਬੰਦੇ ਆ ਵੀਹ ਵੀਹ ਮੈਨ ਵੀਹ ਢੱਕਣ ਬਣਦੇ ਪੂਰੇ।
ਵੀਹ ਢੱਕਣ ਜੀ ਜਿੰਦੀ ਸਫਾਈ ਹੋਣ ਵਾਲੀ ਸਰ।
ਪਾਣੀ ਲਾ ਕੇ, ਇੰਜਨ ਲਾ ਕੇ, ਦਸ ਢੱਕਣ ਅੱਜ ਰਾਤ, ਦਸ ਢੱਕਣ ਕੱਲ੍ਹ ਰਾਤ ਸਫਾਈ ਕਰਾ। ਉਹਨੇ ਕਰਕੇ ਪੱਕਾ ਹੱਲ ਨਹੀਂ ਹੈਗਾ, ਪਰ ਇਹਨਾਂ ਤੁਹਾਡੇ ਜਿਹੜਾ ਪਾਣੀ ਖੜਾ ਹੈ।
ਸਰ ਜੀ ਗੱਲ ਸੁਣੋ, ਮੇਰੀ ਤਾਂ ਸੁਣੋ ਗੱਲ, ਤੁਸੀਂ ਇਹ ਕਹਿਤਾ
ਹੈਗੇ ਆਪਰੇਸ਼ਨ ਹੈਗੇ। ਤੁਸੀਂ ਇੱਕ ਵਾਰੀ ਵੀਰ ਜੀ ਆ ਕੇ ਵੇਖੋ ਸਾਡਾ ਕੀ ਹਾਲ ਹੈ। ਅਸੀਂ ਕਦੋਂ ਤੱਕ ਤੁਸੀਂ ਸਾਨੂੰ
ਨਹੀਂ, ਇਹਨਾਂ ਨੂੰ ਫੋਟੋਆਂ ਭੇਜੀਆਂ ਰੋਜ਼ ਪਤਾ ਲੱਗਦੇ ਆ।
ਆਪਾਂ ਨੂੰ ਅੱਜ ਦੇਖੋ ਸਫਾਈ ਤੇ ਕਹਿੰਦੇ ਦੋ ਦਿਨ ਲੱਗਣਗੇ, ਠੀਕ ਹੈ ਨਾ? ਠੀਕ ਹੈ, ਇੰਨਾ
ਪੰਜ ਦਿਨ ਲੱਗ ਜੂਗਾ, ਦੋ ਦਿਨ ਫਰਕ ਲੱਗ ਜੂਗਾ, ਪਤਾ ਲੱਗ ਜੂਗਾ, ਦੋ ਦਿਨਾਂ ਬਾਅਦ
ਠੀਕ ਹੈ ਨਾ? ਚਲੋ ਪੈਪ ਤਾਂ ਬਾਈ ਜੀ ਜਦੋਂ ਪਊ ਪਊ ਉਦੋਂ, ਠੀਕ ਹੈ ਨਾ? ਪਰ ਪਾਣੀ ਨਹੀਂ ਖੜਨਾ ਚਾਹੀਦਾ, ਇਹ ਵੱਡੀ ਗੱਲ ਹੈ।
ਹਾਂ ਵੀ ਗਲੀ ਸਾਫ਼ ਹੋਣੀ ਸਾਡੀ।
ਚਲੋ ਵੀਰ ਜੀ ਨੇ ਸਫਾਈ ਕਰਵਾ ਦਿਓ, ਕੋਈ ਨਹੀਂ, ਉਹ ਤਾਂ ਲੰਬਾ ਕੰਮ ਚੱਲੂਗਾ ਤੇਰਾ ਚੌਦਾਂ ਕੋਈ ਨਹੀਂ।
ਗਲੀ ਵੀ ਨੀਚੀ।
ਦੇਖੋ ਗੱਲ ਸੁਣੋ, ਅਗਰ ਇਹ ਇਹ ਗੱਲ ਸੁਣੋ ਐਸਡੀਓ ਸਾਹਿਬ, ਦੇਖੋ ਇਹ ਪਬਲਿਕ ਹੈ, ਇਹ ਮੇਰੀ ਮਾਵਾਂ, ਮੇਰੀ ਭੈਣਾਂ, ਸਾਡੇ ਬੱਚੇ ਆ। ਅਗਰ ਤੁਸੀਂ ਚੌਦਾਂ ਤਰੀਕ ਤੱਕ ਦੇਖੋ ਇਹ ਤਾਂ ਸਫਾਈ ਹੋ ਜਾਏਗੀ। ਮੇਰੀ ਸਾਡਾ ਮਸਲਾ ਹੈ ਜਦ ਤੱਕ ਪੈਪ ਨਹੀਂ ਪੱਕੀ, ਚੌਦਾਂ ਤੋਂ ਪੰਦਰਾਂ ਨੂੰ ਕੰਮ ਨਾ ਸ਼ੁਰੂ ਕੀਤਾ, ਮੈਂ ਸੋਲਾਂ ਦਿਨ ਸੋਲ੍ਹਵੇਂ ਦਿਨ ਸੋਲਾਂ ਤਰੀਕ ਨੂੰ ਆ ਮਹੱਲੇ ਨੂੰ ਲਿਜਾ ਕੇ ਮੈਂ ਤੁਹਾਡੇ ਦਫ਼ਤਰ ਦੇ ਵਿੱਚ ਬੈਠਾਂਗਾ। ਮੈਂ ਤੁਹਾਨੂੰ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦੇਵਾਂਗੇ ਉਹ ਦਫ਼ਤਰ ਦੇ ਵਿੱਚ, ਮੈਂ ਇਹਨਾਂ ਨੂੰ ਲਿਜਾ ਕੇ ਉੱਥੇ ਬੈਠਾਂਗਾ ਸੋਲਾਂ ਸੋਲਾਂ ਤਰੀਕ ਨੂੰ। ਮੈਂ ਉੱਥੇ ਮੈਂ ਉੱਥੇ ਭੁੱਖ ਹੜਤਾਲ ਤੇ ਬੈਠਾਂਗਾ। ਮੈਂ ਉਹਦੇ ਪਰਿਵਾਰ ਨੂੰ ਲਿਜਾ ਕੇ ਜਦੋਂ ਤੱਕ ਕੰਮ ਸ਼ੁਰੂ ਨਹੀਂ ਹੋਏਗਾ, ਮੈਂ ਉੱਥੇ ਭੁੱਖ ਹੜਤਾਲ ਤੇ ਬੈਠਾਂਗਾ, ਭਲਾ ਮੇਰੇ ਉੱਤੇ ਜਾਨ ਕਿਉਂ ਨਹੀਂ ਚਲੀ ਜਾਵੇ।
ਨਾ ਚੱਲਾਂਗਾ ਬਾਈ ਬਾਈ ਜੀ,
ਚੌਦਾਂ ਪੰਦਰਾਂ ਤਰੀਕ ਹੈ, ਸੋਲਾਂ ਤਰੀਕ ਨੂੰ ਚੌਦਾਂ ਪੰਦਰਾਂ ਨੂੰ ਨਾ ਕੰਮ, ਸੋਲਾਂ ਤਰੀਕ ਨੂੰ ਮੈਂ ਉੱਥੇ ਬੈਠਾਂਗਾ। ਮੈਂ ਨਾ ਜਦੋਂ ਤੱਕ ਜਦੋਂ ਤੱਕ ਪੈਪ ਨਹੀਂ ਸਫਾਈ ਹੈ ਤਾਂ ਦੇਖੋ ਹੁੰਦੀਆਂ ਰਹਿੰਦੀਆਂ, ਸਾਲ ਛੇ ਮਹੀਨੇ ਬਾਅਦ ਫੇਰ ਕਰਨੀ ਪਊਗੀ। ਮੈਂ ਸਮੱਸਿਆ ਹੈ ਕਿ ਦੋ ਸਾਲ ਤੋਂ ਉਹ ਪੈਪ ਦਾ ਟੋਟਾ, ਜਦੋਂ ਤੱਕ ਪੈਪ ਨਹੀਂ ਪੈਂਦੀ ਸਾਡਾ ਪ੍ਰੋਪਰ ਪ੍ਰੋਪਰ ਮਸਲਾ ਹੱਲ ਨਹੀਂ ਹੁੰਦਾ।
ਨਹੀਂ, ਮੇਰੀ ਗੱਲ ਸੁਣੋ ਵੀਰ ਜੀ, ਜਦੋਂ ਤੱਕ ਤੁਸੀਂ ਨਾ ਪੈਪ ਦਾ ਟੋਟਾ ਪਾਓ, ਕੋਈ ਗੱਡੀ ਗੁੱਡੀ ਲਾਓ ਪਾਣੀ ਵਾਸਤੇ।
ਹਾਂ ਵੀਰ ਜੀ, ਉਹ ਸਫਾਈ
ਬਹੁਤ ਜ਼ਿਆਦਾ ਪਰੇਸ਼ਾਨ ਆ।
ਆਪਾਂ ਨੂੰ ਇਹਨਾਂ ਨੇ ਦੋ ਤਿੰਨ ਦਿਨਾਂ ਟਾਈਮ ਦਿੱਤਾ, ਪਾਣੀ ਨਿਕਲਦਾ ਰਹੂਗਾ।
ਤੀਹ ਮੀਟਰ ਤੱਕ ਪਾਈਪਲਾਈਨ ਬੱਠੀ ਹੋਈ ਹੈ।
ਹਾਂਜੀ।
ਉਹਦਾ ਟੈਂਡਰ ਲੱਗਿਆ ਹੋਇਆ ਜੀ, ਠੀਕ ਹੈ ਜੀ, ਤਿੰਨ ਤਰੀਕ ਨੂੰ ਖੁੱਲੂਗਾ ਤੇ ਮਾਘੀ ਮੇਲੇ ਨੂੰ ਧਿਆਨ ਰੱਖਦੇ ਹੋਏ, ਮਾਘੀ ਮੇਲਾ ਖਤਮ ਹੋਣ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਾਂਗੇ। ਉਹਨੇ ਪੱਕਾ ਹੱਲ ਹੋ ਜਾਊਗਾ, ਉਦੋਂ ਤੱਕ ਅਸੀਂ ਇੰਜਨ ਲਾ ਕੇ ਸਫਾਈ ਕਰ ਚੱਲਦੀ ਰਹੂਗੀ ਤਾਂ ਕਿ ਮਾਘੀ ਮੇਲਾ ਵਧੀਆ ਨਿਕਲ ਜਾਣਾ ਨਾ।
ਅੱਛਾ ਜੀ।
ਉਹ ਸਮੱਸਿਆ, ਮੇਨ ਸਮੱਸਿਆ ਹੁਣ ਤੀਹ ਮੀਟਰ ਟੋਟਾ ਜਿਹੜਾ ਬਹਿ ਗਿਆ ਸੀਗਾ, ਉਹਦੇ ਕਰਕੇ ਹੀ ਹੈ।
ਜੀ, thank. ਇੱਕ ਮਿੰਟ ਹੁਣ।
ਮੈਂ ਰਵੀ ਮੋਰੀਆ, ਵਾਰਡ ਨੰਬਰ ਤੇਈ ਤੋਂ, ਮੇਰੀ ਧਰਮ ਪਤਨੀ ਕੰਚਨ ਬਾਲਾ ਐਮਸੀ ਹੈ ਜੀ। ਮੋੜ ਰੋਡ ਤੇ ਸੁਭਾਸ਼ ਬਸਤੀ ਛੇ ਨੰਬਰ ਗਲੀ ਤੇ ਦੋ ਨੰਬਰ ਗਲੀ, ਸਾਨੂੰ ਇੱਕ ਸਾਲ ਤੋਂ ਕਾਫੀ ਸਮੱਸਿਆ ਸੀਵਰ ਦੀ ਆ ਰਹੀ ਸੀ, ਪਰ ਪ੍ਰਸ਼ਾਸਨ ਨੂੰ ਨਗਰ ਕੌਂਸਲ ਨੇ ਗਿਆਰਾਂ ਲੱਖ ਅਠੱਤਰ ਹਜ਼ਾਰ ਰੁਪਇਆ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ। ਇੱਕ ਸਾਲ ਤੋਂ ਇਹਨਾਂ ਨੂੰ ਅਸੀਂ ਪੈਸੇ ਦੇ ਚੁੱਕੇ ਹਾਂ ਪੈਪ ਤੀਹ ਮੀਟਰ ਦੀ ਪੈਪ ਪਾਉਣ ਵਾਸਤੇ, ਲੇਕਿਨ ਪ੍ਰਸ਼ਾਸਨ ਤੀਹ ਫੁੱਟ ਦਾ ਪੈਪ ਨਹੀਂ ਪਾ ਰਿਹਾ। ਇਹ ਕਿਉਂ ਨਹੀਂ ਪਾ ਰਿਹਾ, ਕੀ ਵਜ੍ਹਾ, ਇਹ ਅਫਸਰ ਜਾਣ ਸਕਦੇ ਆ। ਉਸ ਕਰਕੇ ਸਾਨੂੰ ਇੱਥੇ ਨਰਕ ਭਰ ਦੀ ਜ਼ਿੰਦਗੀ ਜੀਣੀ ਪੈਂਦੀ ਹੈ। ਬੱਚੇ ਬਿਮਾਰ ਹੋ ਰਹੇ ਆ, ਫੁੱਟ ਫੁੱਟ ਪਾਣੀ ਖੜਿਆ ਰਹਿੰਦਾ। ਹੁਣ ਐਸਡੀਓ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ ਤੇਰਾਂ ਚੌਦਾਂ ਤਰੀਕ ਤੱਕ ਕੰਮ ਸ਼ੁਰੂ ਕਰਾਉਣ ਦਾ ਇੱਕ ਵਿਸ਼ਵਾਸਨ ਦਿੱਤਾ। ਅਗਰ ਤੇਰਾਂ ਚੌਦਾਂ ਤਰੀਕ ਨੂੰ ਇਹਨਾਂ ਨੇ ਕੰਮ ਸ਼ੁਰੂ ਨਾ ਕਰਾਇਆ ਤਾਂ ਸੋਲਾਂ ਤਰੀਕ ਨੂੰ ਮੈਂ ਪਬਲਿਕ ਨੂੰ ਨਾਲ ਲਿਜਾ ਕੇ, ਜਨਤਾ ਨੂੰ ਨਾਲ ਲਿਜਾ ਕੇ ਮੈਂ ਇਹਨਾਂ ਦਾ ਘਿਰਾਓ ਕਰਾਵਾਂਗਾ, ਸਰਕਾਰ ਦਾ ਘਿਰਾਓ ਕਰਾਂਗਾ, ਪ੍ਰਸ਼ਾਸਨ ਦਾ ਘਿਰਾਓ ਕਰਾਵਾਂਗਾ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋਏਗਾ।
ਇਹ ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ?
ਇਹ ਮਹੀਨਾ ਹੋ ਗਿਆ। ਇਹ ਪਾਣੀ ਸਮੱਸਿਆ ਇੱਕ, ਇੱਕ ਮਹੀਨੇ ਤੋਂ ਜ਼ਿਆਦਾ ਆ ਰਹੀ ਹੈ, ਲੇਕਿਨ ਜਿਹੜਾ ਪੈਪ ਪੈਣ ਵਾਲਾ ਉਹ ਇੱਕ ਸਾਲ ਤੋਂ ਦਿੱਕਤ ਆ ਰਹੀ ਹੈ। ਉਹਦੇ ਦੋ ਮੋਟਰਾਂ ਚੱਲਦੀਆਂ, ਕਦੇ ਮੋਟਰ ਖਰਾਬ ਹੋ ਜਾਂਦੀ ਹੈ, ਕਦੇ ਕਨੈਕਸ਼ਨ ਕੱਟਿਆ ਜਾਂਦਾ, ਬਹੁਤ ਦਿੱਕਤਾਂ ਆ ਰਹੀਆਂ ਜੀ। ਗਿਆਰਾਂ ਲੱਖ ਰੁਪਏ ਦਾ ਇਹ ਪ੍ਰਸ਼ਾਸਨ ਨੇ ਪੈਪ ਨਹੀਂ ਪਾਇਆ, ਤੇਰਾਂ ਲੱਖ ਦਾ ਬਿੱਲ ਕਰਾ ਲਿਆ ਤੇ ਕਨੈਕਸ਼ਨ ਕਟਾ ਲਿਆ ਇਹਨਾਂ ਨੇ। ਦੇਖੋ ਕਿੰਨੀ ਨਲਾਇਕੀ ਦੀ ਗੱਲ ਆ। ਲੋਕ ਇੱਥੇ ਨਿ- ਇਹ ਗਰੀਬ ਮਹੱਲਾ ਹੈਗਾ ਜੀ, ਬੱਚੇ ਪਰੇਸ਼ਾਨ ਹੈ, ਬਿਮਾਰੀ ਦਾ ਘਰ ਹੈ, ਪਾਣੀ ਚੋਂ ਟੱਪ ਕੇ ਜਾਣਾ ਪੈਂਦਾ ਸਾਡੇ ਬੱਚਿਆਂ ਨੂੰ।
Thank you.